ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਭਾਈ amritpal singh Khaduur Sahib ਤੋਂ ਬਹੁਤ ਜਲਦੀ ਆਪਣੀ ਸੀਟ ਜਿੱਤਣਗੇ ਤੇ ਸਾਡੇ ਪੰਜਾਬ ਦੇ ਇੱਕ ਹੋਣਹਾਰ ਮੰਤਰੀ ਬਣ ਜਾਣਗੇ ਤੇ ਸਾਡੇ ਵਾਸਤੇ ਕੰਮ ਕਰਨਗੇ। ਪਰ ਵੀਰੋ, ਉਹਨਾਂ ਦੇ ਸਾਥੀ, ਉਹਨਾਂ ਦੀ ਸੱਜੀ ਬਾਂਹ ਸਿੰਘ ਸਾਹਿਬ ਭਾਈ ਪਰਧਾਨ ਮੰਤਰੀ ਬਾਜੇਕੇ, ਉਹਨਾਂ ਬਾਰੇ ਕੋਈ ਵੀ ਗੱਲ ਨਹੀਂ ਕੀਤੀ ਜਾ ਰਹੀ, ਉਹਨਾਂ ਦਾ ਕੋਈ ਵੀ ਜ਼ਿਕਰ ਨਹੀਂ, ਉਹਨਾਂ ਬਾਰੇ ਕੋਈ ਨਹੀਂ ਬੋਲ ਰਿਹਾ। ਵੀਰੋ, ਵੀਰੋ ਵੀ ਸਾਡੇ ਵਾਸਤੇ, ਸਾਡੇ ਪੰਜਾਬ ਦੇ ਹੱਕਾਂ ਵਾਸਤੇ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ। ਤੇ ਜਿਵੇਂ ਅਸੀਂ ਸਿੰਘ ਸਾਹਿਬ ਭਾਈ amritpal singh ਨੂੰ ਆਜ਼ਾਦ ਕਰਾ ਕੇ ਇਤਿਹਾਸ ਰਚ ਰਹੇ ਹਾਂ, ਉਸੇ ਤਰ੍ਹਾਂ ਹੀ ਸਾਡਾ ਫਰਜ਼ ਬਣਦਾ ਆ ਕਿ ਅਸੀਂ ਸਿੰਘ ਸਾਹਿਬ ਭਾਈ ਪਰਧਾਨ ਮੰਤਰੀ ਬਾਜੇਕੇ ਨੂੰ ਵੀ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਲਿਆਈਏ ਤੇ ਉਹਨਾਂ ਨੂੰ ਵੀ ਆਪਣਾ ਨੁਮਾਇੰਦਾ ਚੁਣੀਏ, ਉਹਨਾਂ ਨੂੰ ਵੀ ਆਪਣਾ ਆਗੂ ਚੁਣੀਏ, ਕਿਉਂਕਿ ਉਹਨਾਂ ਨੂੰ ਚੁਣਨ ਦੀ ਲੋੜ ਨਹੀਂ, ਉਹ ਸੱਚੀ ਪ੍ਰੂਵ ਕਰ ਚੁੱਕੇ ਹੋ ਕਿ ਉਹ ਸਾਡੇ ਆਗੂ ਆ। ਸੋ ਵੀਰੋ, ਉਹਨਾਂ ਦਾ ਵੀ ਕੁਝ ਸੋਚਿਆ ਜਾਵੇ। ਇਹ ਚਾਹੁੰਦਾ ਮੈਂ ਕਿ ਜਦੋਂ ਸਿੰਘ ਸਾਹਿਬ ਭਾਈ amritpal singh ji Khalsa ਮੰਤਰੀ ਬਣਨ ਤੇ ਉਹਨਾਂ ਦੀ ਸੱਜੀ ਬਾਂਹ ਸਿੰਘ ਸਾਹਿਬ ਭਾਈ ਪਰਧਾਨ ਮੰਤਰੀ ਬਾਜੇਕੇ ਕਿਤੇ ਜੇਲ੍ਹ ਵਿੱਚ ਹੀ ਨਾ ਬੈਠੇ ਰਹਿਣ, ਕਿਤੇ ਜੇਲ੍ਹ ਵਿੱਚ ਹੀ ਨਾ ਡੱਕੇ ਰਹਿਣ, ਕਿਤੇ ਉਹਨਾਂ ਨੂੰ ਜੇਲ੍ਹ ਦੀ ਹੀ ਰੋਟੀ ਨਾ ਖਾਣੀ ਪਵੇ। ਸੋ ਉਹਨਾਂ ਵਾਸਤੇ ਵੀ ਕੁਝ ਸੋਚੀਏ, ਉਹਨਾਂ ਨੂੰ ਵੀ ਜੇਲ੍ਹ ਤੋਂ ਬਾਹਰ ਲਿਆਈਏ, ਤਾਂ ਕਿ ਸਿੰਘ ਸਾਹਿਬ ਭਾਈ amritpal singh ਦੇ ਨਾਲ ਉਹਨਾਂ ਦੀ ਸੱਜੀ ਬਾਂਹ ਸਿੰਘ ਸਾਹਿਬ ਭਾਈ ਪਰਧਾਨ ਮੰਤਰੀ ਬਾਜੇਕੇ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦੀਆਂ ਤਰੱਕੀਆਂ ਕਰਾ ਸਕਣ, ਪੰਜਾਬ ਨੂੰ ਇੱਕ ਨਈ ਸੇਧ ਦੇ ਸਕਣ, ਪੰਜਾਬ 'ਚ ਇੱਕ ਨਵਾਂ ਝੰਡਾ ਗੱਡਿਆ ਜਾ ਸਕੇ, ਪੰਜਾਬ ਇੱਕ ਨਈ ਤਰੱਕੀ ਦੀ ਰਾਹ ਤੇ ਤੁਰੇ, ਪੰਜਾਬ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇ। ਸੋ ਵੀਰੋ, ਇਕੱਠੇ ਹੋਵੋ, ਜਿਸ ਨਾਲ ਸਿੰਘ ਸਾਹਿਬ ਭਾਈ amritpal singh ji ਦੇ ਨਾਲ ਨਾਲ ਸਿੰਘ ਸਾਹਿਬ ਭਾਈ ਪਰਧਾਨ ਮੰਤਰੀ ਬਾਜੇਕੇ ਵੀ ਜੇਲ੍ਹ ਤੋਂ ਬਾਹਰ ਆ ਸਕੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।